ਤੇ ਪੰਜ ਪਾਣੀ ਨਿਊਜ਼ ਚੈਨਲ ਤੇ ਸਾਰੇ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਜੋ ਚਰਚਾ ਕਰਨ ਜਾ ਰਹੇ ਹਾਂ, ਜੋ ਪਿਛਲੇ ਦਿਨੀਂ ਲੱਖੇ ਸਿਧਾਣੇ ਵੱਲੋਂ ਸਾਡੇ ਪੱਤਰਕਾਰ ਭਾਈਚਾਰੇ ਨਾਲ ਬਦਸਲੂਕੀ ਕੀਤੀ ਹੈ, ਉਸ ਬਾਰੇ ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ। ਮੈਂ ਗੁਰਿੰਦਰ ਧੂੜੀਆ, ਮੇਰੇ ਨਾਲ ਬੈਠੇ ਹੈ ਸਰਦਾਰ ਬਲਕਰਨ ਸਿੰਘ ਜੀ ਜਟਾਣਾ ਜੀ। ਜੋ ਲੱਖੇ ਸਿਧਾਣੇ ਨੇ ਜੋ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੂੰ ਧਮਕੀ ਦਿੱਤੀ ਹੈ, ਪਹਿਲਾਂ ਤਾਂ ਅਸੀਂ ਇਸ ਧਮਕੀ ਦਾ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਬਲਕਰਨ ਸਿੰਘ ਜਟਾਣਾ ਜੀ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਵੇਖੋ ਜੀ, ਲੱਖਾ ਸਿਧਾਣਾ ਹੁਣ ਬਹੁਤ ਵੱਡਾ ਸਮਾਜ ਸੇਵੀ ਬਣਿਆ ਹੈ ਤੇ ਸਮਾਜ ਸੇਵਾ ਦੇ ਕੰਮ ਕਰਦਾ ਹੈ। ਉਹ ਪੰਜਾਬੀ ਬੋਲੀ ਦੀ ਖਾਤਰ ਕਹਿੰਦਾ ਵੀ ਮੈਂ ਕੰਮ ਕਰਦਾ ਤੇ ਉਹਦੇ ਨਾਅਰੇ ਹੈ ਕਿ ਇੱਥੋਂ ਭਈਆਂ ਨੂੰ ਭਜਾ ਦਿਓ, ਕਿਉਂਕਿ ਉਹ ਪੰਜਾਬੀ ਨਹੀਂ, ਉਹ ਮਤਲਬ ਹੋਰ ਸੂਬਿਆਂ ਦੇ ਵਿੱਚੋਂ ਚੱਲ ਕੇ ਆਏ ਆ।
ਹਾਂਜੀ, ਹਾਂਜੀ।
ਇਸ ਕਰਕੇ ਉਹਨਾਂ ਨੂੰ ਇੱਥੋਂ ਭਜਾਓ ਤੇ ਇਸ ਕਰਕੇ ਪੰਜਾਬੀ ਬੋਲੀ ਦੀ ਸੇਵਾ ਕਰੋ। ਤੇ ਉਹ ਕਹਿੰਦਾ ਵੀ ਜਿੱਥੇ ਕੋਈ ਧੱਕਾ ਹੁੰਦਾ ਤੇ ਮੈਂ ਉਹ ਧੱਕਾ ਬਰਦਾਸ਼ਤ ਨਹੀਂ ਕਰਦਾ। ਹਾਂਜੀ। ਇਸ ਕਰਕੇ ਉਹ ਮਤਲਬ ਇਸ ਜਿਹੜੇ ਚੰਗੇ ਕੰਮ ਹੈ, ਉਹ ਚੰਗੇ ਕੰਮਾਂ ਨੂੰ ਆਪਾਂ ਚੰਗੇ ਵੀ ਕਵਾਂਗੇ, ਜਿਹੜੇ ਮਾੜੇ ਆ ਉਹਨਾਂ ਨੂੰ ਮਾੜੇ ਵੀ ਕਵਾਂਗੇ। ਸੋਸ਼ਲ ਮੀਡੀਆ ਤੇ ਉਹਨੂੰ ਸੋਸ਼ਲ ਮੀਡੀਆ ਤੇ ਬੜਾ ਉਹਨੂੰ ਜਗ੍ਹਾ ਦਿੱਤੀ ਗਈ ਹੈ ਤੇ ਸੋਸ਼ਲ ਮੀਡੀਆ ਵਾਲਿਆਂ ਨੇ, ਪੱਤਰਕਾਰਾਂ ਨੇ ਉਹਨੂੰ ਬੜਾ ਚੜ੍ਹਾਇਆ। ਜਿਹੜੀ ਭਈਆਂ ਨੂੰ ਬਾਹਰ ਕੱਢਣ ਦੀ ਗੱਲ ਆ, ਇਹ ਤਾਂ ਇੱਕ ਵੱਖਰਾ ਵਿਸ਼ਾ, ਆਪਾਂ ਫੇਰ ਕਿਸੇ ਦਿਨ ਗੱਲ ਕਰਾਂਗੇ, ਕਿਉਂਕਿ ਅੱਜ ਤਾਂ ਆਪਾਂ ਸਿਰਫ ਤੁਸੀਂ ਇਹ ਕਿਹਾ ਵੀ ਧਮਕੀ ਦਿੱਤੀ ਹੈ ਇੱਕ ਪੱਤਰਕਾਰ ਨੂੰ ਤੇ ਅਸੀਂ ਉਹਦੀ ਨਿੰਦਾ ਕਰਦੇ ਹਾਂ। ਨਿੰਦਾ ਕਰਨੀ ਵੀ ਚਾਹੀਦੀ ਹੈ।
ਹਾਂਜੀ, ਹਾਂਜੀ।
ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ, ਉਹਨਾਂ ਨੂੰ ਧਮਕੀ ਦਿੱਤੀ ਹੈ ਆਰਐਮਬੀ ਟੈਲੀਵਿਜ਼ਨ ਦੇ ਜਸ ਗਰੇਵਾਲ, ਜਿਹੜੇ ਪੱਤਰਕਾਰ ਹੈ, ਉਹ ਇਹ ਬਹੁਤੇ ਇਕੱਠੇ ਹੀ ਰਹਿੰਦੇ ਹੁੰਦੇ ਆ। ਹਾਂਜੀ। ਤੇ ਉਹਨੂੰ ਫੋਨ ਕਰਕੇ ਕਿਹਾ ਹੈ ਕਿ ਤੂੰ ਉਹਨੂੰ ਸਮਝਾ ਲਾ, ਉਹਨੂੰ ਮੇਰਾ ਸੁਨੇਹਾ ਦੇ ਦੇ, ਹਾਂਜੀ, ਮੈਸੇਜ ਦੇ ਦੇ ਕਿ ਜਿਵੇਂ ਮੈਂ ਰਤਨਦੀਪ ਧਾਲੀਵਾਲ ਨਾਲ ਕੀਤੀ ਸੀ, ਉਸ ਤੋਂ ਵੀ ਵੱਧ ਮੈਂ ਉਹਦੇ ਨਾਲ ਕਰੂੰਗਾ ਤੇ ਉਹਨੂੰ ਮੈਂ ਟੱਕਰੂੰਗਾ। ਠੀਕ। ਇਹੋ ਜਿਹੀ ਧਮਕੀ ਉਹਨੇ ਮਤਲਬ ਉਹਨੂੰ ਦਿੱਤੀ ਹੈ ਤੇ ਦਿੱਤੀ ਹੈ ਜਸ ਗਰੇਵਾਲ ਦੇ ਰਾਹੀਂ ਤੇ ਦਿੱਤੀ ਹੈ ਉਹਨੇ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਹੈ ਲੋਕ ਆਵਾਜ਼ ਟੀਵੀ ਦਾ। ਠੀਕ ਹੈ। ਹੁਣ ਇਹ ਗੱਲ ਕੀ ਸੀ, ਠੀਕ ਹੈ। ਕਿਉਂ ਧਮਕੀ ਦਿੱਤੀ?
ਹਾਂਜੀ, ਹਾਂਜੀ।
ਕਿਉਂਕਿ ਪਹਿਲਾਂ ਇਹਨਾਂ ਨੇ ਜਿਹੜੀਆਂ ਉਹਦੀਆਂ ਵੀਡੀਓ ਭਾਨੇ ਸਿੱਧੂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਬੜੀਆਂ ਚਲਾਈਆਂ ਸੀ। ਅੱਗੇ ਪਿੱਛੇ ਵੀ ਉਹ ਚਲਾਉਂਦੇ ਆ, ਰਤਨਦੀਪ ਵੀ ਇਹਨਾਂ ਦੀਆਂ ਵੀਡੀਓ ਚਲਾਉਂਦਾ ਰਿਹਾ ਤੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਉਣ ਵਾਲਾ, ਭਾਨੇ ਸਿੱਧੂ ਨੂੰ ਜਾਂ ਲੱਖੇ ਸਿਧਾਣੇ ਨੂੰ ਪਹੁੰਚਾਉਣ ਵਾਲਾ ਇਹ ਸੋਸ਼ਲ ਮੀਡੀਆ ਹੀ ਹੈ। ਤੇ ਪਰ ਜਦੋਂ ਕੋਈ ਗੱਲ ਥੋੜ੍ਹੀ ਬਹੁਤੀ ਇਹਦੇ ਖਿਲਾਫ ਜਾਂਦੀ ਹੈ, ਉਦੋਂ ਇਹ ਧਮਕੀਆਂ ਦੇਣ ਤੇ ਉਤਰ ਆਉਂਦਾ ਹੈ। ਉਹ ਵਿਸ਼ਵਦੀਪ ਫਾਜ਼ਿਲਕਾ, ਜਿਹਨੂੰ ਸਾਰੇ ਤੁਸੀਂ ਵੀ ਜਾਣਦੇ ਆ, ਮੈਂ ਵੀ ਜਾਣਦਾ ਵੀ ਉਹ ਸਰਕਾਰਾਂ ਦੇ ਖਿਲਾਫ ਵੀ ਬੋਲਦਾ ਹੈ, ਉਹ ਹੱਕ ਸੱਚ ਦੇ ਹੱਕ 'ਚ ਬੋਲਦਾ ਹੈ।
ਹਾਂਜੀ, ਹਾਂਜੀ।
ਉਹ ਮਤਲਬ ਜਿੱਥੇ ਵੀ ਕੋਈ ਗਲਤ ਹੁੰਦਾ ਹੈ, ਉੱਥੇ ਅੜ ਕੇ ਵੀ ਖੜਦਾ ਹੈ।
ਖੜਦਾ ਜੀ।
ਤੇ ਉਹ ਬੜਾ ਫੈਨ ਸੀ ਇਹਨਾਂ ਦਾ, ਭਾਨੇ ਸਿੱਧੂ ਦਾ ਤੇ ਲੱਖੇ ਦਾ। ਹਾਂਜੀ। ਜਿੱਥੇ ਵੀ ਲੱਖਾ ਕੋਈ ਪ੍ਰੋਗਰਾਮ ਰੱਖਦਾ ਸੀ, ਜਦੋਂ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਇਹਨੇ ਬਹੁਤ ਵੱਡਾ ਇਕੱਠ ਕੀਤਾ ਸੀ।
ਹਾਂ, ਇਹਨਾਂ ਦੀ ਸਪੋਰਟ 'ਚ ਵੀ ਉਹਨਾਂ ਨੇ ਬਹੁਤ ਆਉਂਦੇ ਰਹੇ ਉਹ।
ਬਹੁਤ ਆਉਂਦੇ ਰਹੇ, ਸਪੋਰਟ 'ਚ ਆਉਂਦੇ ਰਹੇ। ਤੇ ਉੱਥੇ ਜਾ ਕੇ ਇਹ ਤਕਰੀਰਾਂ ਵੀ ਕਰਦਾ ਰਿਹਾ। ਤੇ ਮੈਂ ਆਪ ਇਹ ਗੱਲ ਸੁਣੀ ਹੈ ਕਿ ਲੱਖੇ ਸਿਧਾਣੇ ਨੇ ਉਹਨੂੰ ਕਿਹਾ ਸੀ ਵੀ ਤੂੰ ਫਿਕਰ ਨਾ ਕਰੀਂ, ਮੈਂ ਤੇਰੇ, ਹਾਂ।
ਇਹ ਸੁਣੀ ਸੀ ਗੱਲ ਮੈਂ ਵੀ।
ਸੁਣੀ ਸੀ। ਤੇ ਮੈਂ ਤੇਰੇ ਨਾਲ ਖੜ੍ਹਾ ਹਾਂ, ਹਮੇਸ਼ਾ ਮੈਂ ਤੇਰੇ ਨਾਲ ਖੜ੍ਹਾ ਹਾਂ। ਹਾਂ, ਤੇ ਮੈਂ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ।
ਹਾਂਜੀ, ਹਾਂਜੀ।
ਤੂੰ ਬੇਫਿਕਰ ਹੋ ਕੇ, ਨਿਡਰ ਹੋ ਕੇ ਕੰਮ ਕਰ। ਉਹਨੇ ਇਹ ਸ਼ਾਬਾਸ਼ ਵੀ ਉਹਨੂੰ ਦਿੱਤੀ ਸੀ।
ਸ਼ਾਬਾਸ਼ ਦਿੱਤੀ ਸੀ।
ਪਰ ਹੁਣ ਜਦੋਂ ਉਹਦੇ ਤੇ ਪਰਚਾ ਪੈ ਗਿਆ, ਉਹ ਅੰਦਰ ਹੋ ਗਿਆ।
ਹਾਂਜੀ, ਹਾਂਜੀ।
ਉਹ ਜਦੋਂ ਪ੍ਰੈਸ਼ਰ ਪਿਆ, ਯੂਨੀਅਨਾਂ ਦਾ ਪ੍ਰੈਸ਼ਰ ਪਿਆ, ਲੋਕਾਂ ਦਾ ਪ੍ਰੈਸ਼ਰ ਪਿਆ, ਉਹਨੂੰ ਚਾਹੁਣ ਵਾਲਿਆਂ ਦਾ ਪ੍ਰੈਸ਼ਰ ਪਿਆ, ਤੇ ਸਰਕਾਰ ਨੇ ਉਹ ਝੂਠਾ ਪਰਚਾ ਰੱਦ ਕੀਤਾ। ਠੀਕ। ਉਹ ਰੱਦ ਕਰਨਾ ਹੀ ਪੈਣਾ ਸੀ। ਤੇ ਜਦੋਂ ਉਹ ਬਾਹਰ ਆਇਆ, ਉਦੋਂ ਇਹ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਤੇ ਜਸ ਗਰੇਵਾਲ ਨੇ ਉਹਦੀ ਬਾਈਟ ਲਈ, ਉਹਦੀ ਮਤਲਬ ਬਾਹਰ ਆਉਂਦੇ ਦੀ, ਉਹਦੀ ਬਾਈਟ ਲਈ ਤੇ ਉਹਨੇ ਅੱਗੋਂ ਇਹ ਕਿਹਾ ਕਿ ਮੈਂ ਤਾਂ ਬਾਹਰ ਆ ਗਿਆ, ਪਰ ਜਿਹੜੇ ਮੇਰੇ ਸਪੋਰਟਰ ਸੀ, ਹਾਂਜੀ, ਜਿਨ੍ਹਾਂ ਦੇ ਪਿੱਛੇ ਮੈਂ ਲੜਦਾ ਮਰਦਾ ਰਿਹਾ, ਪਰ ਲੱਖੇ ਸਿਧਾਣੇ ਨੇ ਮੇਰੀ ਬਿਲਕੁਲ ਸਪੋਰਟ ਨਹੀਂ ਕੀਤੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਨਹੀਂ ਕੀਤੀ।
ਉਹਨੇ ਕਿਹਾ ਵੀ ਲੱਖੇ ਸਿਧਾਣੇ ਨੇ ਸਪੋਰਟ ਨਹੀਂ ਕੀਤੀ। ਉਹਦਾ ਤਾਂ ਕਸੂਰ ਕੋਈ ਨਹੀਂ ਸੀ। ਪੱਤਰਕਾਰ ਦਾ ਇਹ 'ਚ ਕੀ ਕਸੂਰ ਆ ਗਿਆ? ਪੱਤਰਕਾਰ ਨੇ ਤਾਂ ਇੱਕ ਆਪਣੀ ਜਿਹੜੀ ਉਹ ਕਲਮ ਚਲਾਉਣੀ ਹੈ।
ਕਲਮ ਚਲਾਉਣੀ ਹੈ, ਸਹੀ ਗੱਲ ਹੈ।
ਉਹਨੇ ਤਾਂ ਵੀਡੀਓ ਹੈ ਜਿਹੜੀ ਵੀਡੀਓ ਚਲਾਉਣੀ ਹੈ।
ਹਾਂਜੀ, ਹਾਂਜੀ।
ਹੁਣ ਪੱਤਰਕਾਰ ਨੇ ਤਾਂ ਕੁਝ ਨਹੀਂ ਕਿਹਾ।
ਹਾਂਜੀ, ਹਾਂਜੀ।
ਉਹਨੇ ਤਾਂ ਸਿਰਫ ਉਹਦੀ ਵੀਡੀਓ ਚਲਾਈ ਸੀ।
ਹਾਂਜੀ, ਵੀਡੀਓ ਚਲਾਈ ਸੀ।
ਵੀਡੀਓ ਚਲਾਈ ਸੀ। ਇੱਥੇ ਲੱਖੇ ਸਿਧਾਣੇ ਨੂੰ ਗੁੱਸਾ ਆ ਗਿਆ ਤੇ ਲੱਖੇ ਸਿਧਾਣੇ ਨੇ ਉਹਨੂੰ ਇੱਕ ਧਮਕੀ ਦਿੱਤੀ ਕਿ ਮੈਂ ਜੋ ਰਮਨਦੀਪ ਨਾਲ ਕੀਤੀ ਹੈ, ਮੈਂ ਉਸ ਤੋਂ ਵੀ ਭੈੜੀ ਕਰੂੰਗਾ।
ਹਾਂਜੀ, ਹਾਂਜੀ।
ਹਾਂ, ਤੇ ਇਹ ਮਾਮਲਾ ਸਾਰਾ ਇਹ ਸੀ।
ਇਹ ਲੱਖਾ ਸਿਧਾਣਾ ਤਾਂ ਹੁਣ ਐਤਕੀਂ ਬਠਿੰਡੇ ਤੋਂ ਐਮਪੀ ਵੀ ਖੜ੍ਹਾ ਹੋਇਆ। ਵੈਸੇ ਤਾਂ ਲੱਖਾ ਸਿਧਾਣਾ ਇੱਕ ਸਮਾਜ ਸੇਵੀ ਬਣਿਆ ਫਿਰਦਾ ਹੈ। ਤੇ ਇੱਕ ਹਾਰ ਦੀ ਨਿਸ਼ਾਨੀ ਨਹੀਂ ਇਹ ਕਿ ਉਹ ਤਾਂ ਬੋਲਦਾ ਇਹ ਪੁੱਠਾ ਪੱਤਰਕਾਰਾਂ ਨੂੰ?
ਬਿਲਕੁਲ, ਮੈਂ ਤੁਹਾਡੀ ਗੱਲ ਨਾਲ 101% ਸਹਿਮਤ ਹਾਂ ਵੀ ਵਾਕਿਆ ਹੀ ਉਹ ਬੁਖਲਾਇਆ ਫਿਰਦਾ ਹੈ।
ਬੁਖਲਾ ਗਿਆ, ਹਾਂ।
ਉਹ ਬੁਖਲਾਇਆ ਫਿਰਦਾ ਹੈ। ਪਹਿਲਾਂ ਜਦੋਂ ਰਤਨਦੀਪ ਨਾਲ ਉਹਨੇ ਮਿਸਬਿਹੇਵ ਕੀਤਾ, ਉਹਨੂੰ ਅੰਦਰ ਬੰਦ ਕੀਤਾ, ਉਹਦੇ ਕੈਮਰੇ ਕੂਮਰੇ ਖੋਹੇ, ਉਦੋਂ ਇਹ ਜਿਹੜਾ ਮਾਮਲਾ ਉਹ ਬਹੁਤਾ ਨਹੀਂ ਉੱਭਰਿਆ ਤੇ ਮਾਮਲਾ ਉਹ ਸਾਰਾ ਠੱਪ ਜੇ ਹੋ ਕੇ ਰਹਿ ਗਿਆ। ਤੇ ਇਹ ਹੁਣ ਕਹਿੰਦਾ ਹੈ ਵੀ ਪਤਾ ਨਹੀਂ ਹੁਣ ਵੀ ਲੋਕ ਉਸੇ ਤਰ੍ਹਾਂ ਹੀ ਚੁੱਪ ਕਰ ਜਾਣਗੇ ਤੇ ਮੈਂ ਪੱਤਰਕਾਰਾਂ ਨੂੰ ਧਮਕੀਆਂ ਦੇਈ ਜਾਊਂਗਾ। ਇਹ ਜਿਹੜੀਆਂ ਧਮਕੀਆਂ ਦੇਣੀਆਂ, ਰਤਨਦੀਪ ਨੂੰ ਧਮਕੀ ਦੇਤੀ, ਹੁਣ ਜਦੋਂ ਤੁਹਾਡੀ ਗੱਲ ਵਾਂਗੂ ਉੱਥੇ ਹਾਰ ਗਿਆ, ਇਹਦਾ ਚਾਹੁੰਦਾ ਸੀ ਵੀ ਮੈਂ ਜਿੱਤ ਜਾਣਾ ਹੈ।
ਜਿੱਤ ਜਾਣਾ, ਹਾਂ।
ਪਰ ਵੋਟਾਂ ਇਹਨੂੰ ਪਈਆਂ ਨਹੀਂ ਤੇ ਇਹ ਹਾਰ ਗਿਆ, ਲੋਕਾਂ ਨੇ ਪਸੰਦ ਨਹੀਂ ਕੀਤਾ। ਤੇ ਹੁਣ ਫਿਰ ਉਹ ਜਿਹੜਾ ਪੁਰਾਣਾ ਇਹਦੇ 'ਚ ਬਿਰਤੀ ਸੀ ਨਾ, ਹਾਂਜੀ, ਵੀ ਪਹਿਲਾਂ ਵਾਲੀ ਬਿਰਤੀ ਗੈਂਗਸਟਰਾਂ ਵਾਲੀ।
ਗੈਂਗਸਟਰ ਵਾਲੀ, ਹਾਂ।
ਹਾਂ, ਉਦੋਂ ਇਹ ਆਪ ਕਹਿੰਦਾ ਹੁੰਦਾ ਸੀ ਜੀ ਮੈਂ ਇਸ ਤਰ੍ਹਾਂ ਕਤਲ ਕੀਤੇ, ਮੈਨੂੰ ਸਿਕੰਦਰ ਸਿੰਘ ਮਲੂਕਾ ਨੇ ਮੈਨੂੰ ਥਾਪੜਾ ਦਿੱਤੀ ਤੇ ਬਾਅਦ ਚ ਉਹਨੇ ਮੇਰੀ ਮਦਦ ਨਹੀਂ ਕੀਤੀ। ਇਹ ਜਿਹੜੀ ਬਿਰਤੀ ਹੁੰਦੀ ਹੈ ਨਾ, ਬਿਰਤੀ ਇਹ ਜਾਂਦੀ ਨਹੀਂ ਹੁੰਦੀ। ਕੋਈ ਵੀ ਬੰਦਾ ਜਦੋਂ ਕਿਸੇ ਵੀ ਕੰਮ ਤੇ ਲੱਗਦਾ ਹੈ, ਉਸ ਤੋਂ ਭਾਵੇਂ ਮਾੜੇ ਕੰਮ ਤੇ ਲੱਗਦਾ ਹੈ, ਉਦੋਂ ਬਾਅਦ ਭਾਵੇਂ ਉਹ ਸੁਧਰੀ ਜਾਵੇ।
ਸੁਧਰ ਜਾਏ, ਭਾਵੇਂ ਜੋ ਮਰਜ਼ੀ ਬਣ ਜੇ, ਭਾਵੇਂ ਰਾਮ ਬਣ ਜੇ ਆ ਕੇ, ਪਰ ਉਹਦੇ ਕਣ ਵਿੱਚ ਰਹਿੰਦੇ ਆਉਂਦੇ।
ਰਹਿੰਦੇ ਆ। ਹਾਂ। ਵੀ ਉਹਦੇ ਜਿਹੜੇ ਕਣ ਹੁੰਦੇ ਆ ਨਾ, ਕਣ ਉਹਦੇ ਰਹਿੰਦੇ ਹੀ ਰਹਿੰਦੇ ਆ।
ਗੈਂਗਸਟਰ ਵਾਲੇ ਕਣ ਮੈਨੂੰ ਲੱਗਦਾ ਫੇਰ ਜਾਗ ਪਏ ਉਹਦੇ ਚ।
ਉਹ ਜਾਗ ਹੀ ਪੈਂਦੇ ਆ। ਹਾਂ। ਉਹ ਜਿਹੜੇ ਕਣ ਹੁੰਦੇ ਆ ਨਾ, ਉਹ ਕਿਤੇ ਨਾ ਕਿਤੇ ਫੇਰ ਆਪਦਾ ਰੰਗ ਵਿਖਾ ਜਾਂਦੇ ਆ। ਕਿਉਂਕਿ ਉਹ ਮਤਲਬ ਜਿਹੜਾ ਬੰਦਾ ਪਿਛਲਾ ਉਹਦਾ ਇਤਿਹਾਸ ਹੈ, ਹਿਸਟਰੀ ਹੈ, ਤੇ ਉਹ ਕਿਤੇ ਨਾ ਕਿਤੇ ਫੇਰ ਉੱਠ ਖੜਦੀ ਹੈ।
ਹਾਂਜੀ, ਹਾਂਜੀ। ਉੱਠ ਖੜਦੀ ਹੈ।
ਤੇ ਉਹਨੂੰ ਮਤਲਬ ਗੁੱਸਾ ਆ ਜਾਂਦਾ ਤੇ ਉਹ ਇਹ ਨਹੀਂ ਵੇਂਹਦਾ ਵੀ ਮੈਂ ਕਿਹਦੇ ਨਾਲ ਗੱਲ ਕਰ ਰਿਹਾ। ਵੀ ਪੱਤਰਕਾਰ ਜਿਹੜੇ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਜਿਹਨੇ ਤੈਨੂੰ ਚੜ੍ਹਾਇਆ ਹੈ, ਇੱਥੋਂ ਤੱਕ ਜਿਹਨੇ ਤੈਨੂੰ ਪਹੁੰਚਾਇਆ, ਤੇਰਾ ਨਾਂ ਬਣਾਇਆ।
ਹਾਂਜੀ, ਹਾਂਜੀ।
ਤੇ ਅੱਜ ਯਾਰ ਉਹਨਾਂ ਦੇ ਖਿਲਾਫ ਹੀ ਤੂੰ ਇਹੋ ਜਿਹੀਆਂ ਧਮਕੀਆਂ ਦਿੰਦਾ ਕਿ ਮੈਂ ਟੱਕਰੂੰਗਾ, ਮੈਂ ਰਤਨਦੀਪ ਦੀ ਭੈੜੀ ਕਰੂੰਗਾ। ਇਹ ਗੱਲ ਵੈਸੇ ਨਾ ਉਹਦੇ ਵਾਸਤੇ ਬਹੁਤ ਮਾੜੀ ਹੈ।
ਤਾਂ ਬਲਕਰਨ ਸਿੰਘ ਜੀ, ਜਿਵੇਂ ਪ੍ਰੈਸ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਬਣਿਆ ਮੰਨਿਆ ਜਾਂਦਾ ਹੈ। ਜੇ ਪ੍ਰੈਸ ਨੂੰ ਹੀ ਇਸ ਤਰ੍ਹਾਂ ਦੀਆਂ ਧਮਕੀਆਂ ਮਿਲਣ ਲੱਗ ਜਾਣ, ਤਾਂ ਲੋਕਤੰਤਰ ਬਚੇਗਾ ਕਿਵੇਂ?
ਬਹੁਤ ਹੀ ਵਧੀਆ ਤੁਸੀਂ ਇਹ ਗੱਲ ਕੀਤੀ ਹੈ ਵੀ ਲੋਕਤੰਤਰ ਬਚੂਗਾ ਕਿਵੇਂ, ਜਿਵੇਂ ਪ੍ਰੈਸ ਨੂੰ ਇਹੋ ਜਿਹੀਆਂ ਧਮਕੀਆਂ ਮਿਲਣ ਲੱਗ ਪਈਆਂ। ਹੁਣ 1975 ਦੇ ਵਿੱਚ ਇੰਦਰਾ ਗਾਂਧੀ ਨੇ ਪ੍ਰੈਸ ਦੀ ਆਜ਼ਾਦੀ ਖਤਮ ਕਰਤੀ ਸੀ, ਐਮਰਜੈਂਸੀ ਲਾਤੀ ਸੀ। ਪਰ ਪ੍ਰੈਸ ਦੀ ਆਜ਼ਾਦੀ ਤਾਂ ਉਹਨੇ ਖਤਮ ਕਰਤੀ, ਤੇ ਪਰ ਬਾਅਦ ਵਿੱਚ ਜਦੋਂ ਇਲੈਕਸ਼ਨ ਲੜੀ 77 ਦੇ ਵਿੱਚ, ਤੇ ਫੇਰ ਉਹਦੇ ਨਾਲ ਹੋਈ ਕਿਵੇਂ?
ਹਾਂਜੀ, ਹਾਂਜੀ।
ਉਹਨੂੰ ਲੋਕਾਂ ਨੇ ਪਾਸੇ ਬਿਠਾਤਾ ਤੇ ਜਨਤਾ ਪਾਰਟੀ ਦੀ ਸਰਕਾਰ ਅੱਗੇ ਲੈ ਆਂਦੀ, ਕਿਉਂਕਿ ਉਹਨੇ ਪੱਤਰਕਾਰੀ ਦਾ ਗਲ ਘੁੱਟਿਆ ਸੀ।
ਇਸੇ ਤਰ੍ਹਾਂ ਹੀ ਹੋਰ ਬੜੀਆਂ ਉਦਾਹਰਨਾਂ ਹੈ। ਪੱਤਰਕਾਰਾਂ ਨਾਲ ਹੀ ਇਹੋ ਜਿਹਾ ਵਿਵਹਾਰ ਕਰਨਗੇ ਤਾਂ ਫਿਰ ਇਹ ਬਿਲਕੁਲ ਅੱਗੇ ਨਹੀਂ ਆ ਸਕਦੇ।
ਹਾਂਜੀ।
ਤੇ ਬਾਕੀ ਅਪੀਲ ਹੈ ਜਿਹੜੀ, ਆਪਾਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਅੱਜ ਉੱਠੋ।
ਉੱਠੋ।
ਉੱਠਣ ਦਾ ਵੇਲਾ ਹੈ ਤੇ ਸੱਚ ਝੂਠ ਨੂੰ ਪਛਾਣੋ।
ਪਛਾਣੋ। ਬਲਕਰਨ ਸਿੰਘ ਜੀ, ਜਿਵੇਂ ਕਿ ਪ੍ਰੈਸ ਕਲੱਬਾਂ ਵਾਲੇ ਜਾਂ ਐਸੋਸੀਏਸ਼ਨ ਵਾਲੇ ਇਹ ਕਿਉਂ ਚੁੱਪ ਬੈਠੇ ਹਨ? ਕਿ ਉਹਨਾਂ ਨੂੰ ਪੱਤਰਕਾਰ ਦੀ ਸਪੋਰਟ ਵਿੱਚ ਨਹੀਂ ਉਤਰਨਾ ਚਾਹੀਦਾ?
ਬਿਲਕੁਲ ਉਤਰਨਾ ਚਾਹੀਦਾ। ਜਿਹੜੇ ਪ੍ਰੈਸ ਕਲੱਬਾਂ ਵਾਲੇ ਹੈ, ਥਾਂ ਥਾਂ ਪ੍ਰੈਸ ਕਲੱਬ ਬਣੇ ਹੋਏ ਹੈ, ਐਸੋਸੀਏਸ਼ਨਾਂ ਬਣੀਆਂ ਹੋਈਆਂ ਪੱਤਰਕਾਰਾਂ ਦੀਆਂ, ਕੁਝ ਪੱਤਰਕਾਰ ਜਿਹੜੇ ਉਤਰੇ ਵੀ ਹੈ, ਉਹਨਾਂ ਨੇ ਇਹ ਗੱਲ ਕੀਤੀ ਹੈ, ਨਿੰਦਾ ਕੀਤੀ ਹੈ। ਕੁਝ ਜਿਹੜੇ ਯੂਨੀਅਨ ਹੈ, ਉਹਨਾਂ ਨੇ ਵੀ, ਹੋਰ ਯੂਨੀਅਨ ਹੈ, ਉਹਨਾਂ ਨੇ ਵੀ ਨਿੰਦਾ ਕੀਤੀ ਹੈ, ਕਿਤੇ ਪੁਤਲੇ ਵੀ ਸਾੜੇ ਗਏ ਹੈ ਵੀ ਇਹ ਕੰਮ ਚੰਗਾ ਨਹੀਂ। ਪਰ ਜਿਹੜੇ ਬਹੁਤੇ ਪੱਤਰਕਾਰ ਹੈ, ਉਹ ਚੁੱਪ ਕਰਨਾ ਹੀ ਪਤਾ ਨਹੀਂ ਕਿਉਂ ਜ਼ਿਆਦਾ ਚੰਗਾ ਸਮਝਦੇ ਆ, ਵੀ ਚੁੱਪ ਹੀ ਕਰ ਜਾਂਦੇ ਆ ਤੇ ਉਹਦੇ ਹੱਕ 'ਚ ਨਹੀਂ ਖੜਦੇ। ਅੱਗੇ ਵੀ ਪੱਤਰਕਾਰਾਂ ਨਾਲ ਬੜੀਆਂ ਬਦਸਲੂਕੀਆਂ ਹੋ ਚੁੱਕੀਆਂ।
ਹਾਂਜੀ, ਹਾਂਜੀ।
ਪਰ ਜਿਹੜੀ ਪੱਤਰਕਾਰਤਾ ਹੈ, ਪੱਤਰਕਾਰਤਾ ਇੱਕ ਐਸਾ ਸੱਚਾ ਤੇ ਸੁੱਚਾ ਇੱਕ ਆਪਾਂ ਕੰਮ ਕਹਿ ਸਕਦੇ ਹਾਂ ਵੀ ਜਿਹਨੇ ਹਮੇਸ਼ਾ ਮੌਤ ਦੇ ਮੂੰਹ 'ਚ ਵੀ ਜਾਣਾ ਹੁੰਦਾ ਉਹਨੇ, ਉਹਨੂੰ ਜੇ ਕਿਸੇ ਦੀ ਖਬਰ ਉਹ ਲਾਉਂਦਾ ਹੈ, ਉਹਨੂੰ ਡਰ ਵੀ ਹੁੰਦਾ ਹੈ ਵੀ ਕੱਲ੍ਹ ਨੂੰ ਇਹ ਬੰਦਾ ਮੇਰੇ ਤੇ ਅਟੈਕ ਕਰ ਸਕਦਾ ਹੈ ਕਿ ਤੂੰ ਮੇਰੀ ਖਬਰ ਲਾਈ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਮੈਂ ਜੇ ਚਿੱਟਾ ਵੇਚਦਾ ਸੀ ਜਾਂ ਮੈਂ ਚਿੱਟਾ ਖਾਂਦਾ ਸੀ, ਤੂੰ ਮੇਰੀ ਖਬਰ ਲਾਈ ਹੈ, ਤੇ ਕੱਲ੍ਹ ਨੂੰ ਸਾਡੇ ਤੇ ਉਹ ਅਟੈਕ ਵੀ ਕਰ ਸਕਦਾ ਹੈ।
ਹਾਂਜੀ। ਹਾਂਜੀ, ਹਾਂਜੀ।
ਕੱਲ੍ਹ ਨੂੰ ਚਾਰ ਬੰਦੇ ਇਕੱਠੇ ਹੋ ਕੇ ਜੇ ਕਿਸੇ ਆਪਾਂ ਕੋਈ ਚੋਰੀ ਦੀ ਘਟਨਾ ਸਾਹਮਣੇ ਲੈ ਆਂਦੀ, ਤੇ ਉਹਨਾਂ ਨੇ ਵੀ ਇਕੱਠੇ ਹੋ ਕੇ ਆਪਣੇ ਗਲ ਪੈਣਾ ਹੈ।
ਹਾਂਜੀ, ਹਾਂਜੀ।
ਇਸ ਕਰਕੇ ਇਹ ਅੱਗ ਨਾਲ ਖੇਡਣ ਵਾਲੀ ਗੱਲ ਹੈ ਪੱਤਰਕਾਰਾਂ ਦੀ। ਤੇ ਜੇ ਪੱਤਰਕਾਰਾਂ ਨੂੰ ਇਹੋ ਜਿਹੀਆਂ ਧਮਕੀਆਂ ਮਿਲਣ ਲੱਗ ਪਈਆਂ ਤੇ ਪੱਤਰਕਾਰਾਂ ਨੂੰ ਹੀ ਇਹਨਾਂ ਨੇ ਖਤਮ ਕਰਨ ਦੀ ਸੋਚ ਲਈ, ਤੇ ਫੇਰ ਤਾਂ ਜਿਹੜਾ ਪਹਿਲਾਂ ਵਾਲਾ ਐਮਰਜੈਂਸੀ ਵਾਲਾ ਮਾਹੌਲ ਸੀ, ਉਹ ਫੇਰ ਹੋ ਜਾਣਾ।
ਹਾਂਜੀ, ਹਾਂਜੀ। ਹਾਂਜੀ।
ਤੇ ਇਸ ਕਰਕੇ ਹਰ ਇੱਕ ਪੱਤਰਕਾਰ ਨੂੰ, ਹਰ ਇੱਕ ਪ੍ਰੈਸ ਕਲੱਬ ਨੂੰ ਇਸ ਗੱਲ ਦੀ ਨਿੰਦਾ ਕਰਨੀ ਚਾਹੀਦੀ ਹੈ। ਤੇ ਲੱਖੇ ਸਿਧਾਣੇ ਨੂੰ ਵੀ, ਭਾਵੇਂ ਸਾਡਾ ਉਹ ਠੀਕ ਹੈ ਭਰਾ ਹੈ ਜਾਂ ਧੀ ਪੁੱਤ ਹੈ ਜਾਂ ਕੁਝ ਵੀ ਹੈ, ਉਹਨੂੰ ਵੀ ਸੋਚਣਾ ਚਾਹੀਦਾ।
ਹਾਂਜੀ। ਸੋਚਣਾ ਚਾਹੀਦਾ ਜੀ ਉਹਨੂੰ।
ਹਾਂ।
ਕਿਉਂਕਿ ਪੱਤਰਕਾਰ ਇੱਕ ਚੌਥਾ ਥੰਮ੍ਹ ਮੰਨਿਆ ਜਾਂਦਾ, ਉਹਨੂੰ ਸੋਚਣਾ ਚਾਹੀਦਾ ਹੈ।
ਹਾਂ।
ਵੀ ਤੁਸੀਂ ਹੁਣ ਇਲੈਕਸ਼ਨ ਲੜਿਆ ਹੈਗਾ, ਹਾਂ, ਤੇ ਪੱਤਰਕਾਰ ਹੀ ਤੁਹਾਨੂੰ ਚੜ੍ਹਾਉਣ 'ਚ ਹੈਗੇ ਆ, ਤੇ ਤੁਸੀਂ ਪੱਤਰਕਾਰਾਂ ਨੂੰ ਧਮਕੀਆਂ ਦੇਈ ਜਾਂਦੇ ਹੋ।
ਧਮਕੀਆਂ ਦੇਈ ਜਾਂਦੇ ਆ। ਫਿਰ ਪੱਤਰਕਾਰਾਂ ਨਾਲ ਹੁਣ ਤੁਸੀਂ ਆਪ ਵੇਖਿਆ ਵੀ ਉਹ ਇਲੈਕਸ਼ਨ ਲੜਿਆ, ਪਿੰਡਾਂ ਦੇ ਵਿੱਚ ਆਇਆ।
ਪਿੰਡਾਂ ਦੇ ਵਿੱਚ ਆਇਆ।
ਤੇ ਪੱਤਰਕਾਰਾਂ ਨਾਲ ਉਹ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ।
ਆਪਣੇ ਪਿੰਡ ਹੀ ਆਇਆ ਸੀਗਾ, ਇੱਥੇ ਪਿੰਡ ਪੰਨੀ ਵਾਲਾ ਫੱਤਾ ਵਿਖੇ ਆਇਆ ਸੀਗਾ।
ਹਾਂ।
ਤੇ ਉਹਨਾਂ ਦੀ ਆਪਾਂ ਬਾਈਟ ਕਰਨੀ ਚਾਹੀਦੀ, ਤੇ ਉਹ ਕਹਿੰਦਾ ਮੇਰੇ ਕੋਲ ਟਾਈਮ ਹੀ ਹੈ ਨਹੀਂਗਾ।
ਟਾਈਮ ਹੀ ਹੈ ਨਹੀਂ।
ਹਾਂ।
ਮੈਂ ਗੱਲ ਹੀ ਨਹੀਂ ਕਰਨੀ।
ਮੈਂ ਗੱਲ ਹੀ ਨਹੀਂ ਕਰਨੀ ਗੀ।
1.5 ਘੰਟਾ ਹਾਲਾਂਕਿ ਪੱਤਰਕਾਰਾਂ ਨੇ ਉਹਨੂੰ
1.5 ਘੰਟਾ ਉਹਨੂੰ ਟਾਈਮ ਦਿੱਤਾ ਪੱਤਰਕਾਰਾਂ ਨੇ।
ਉਡੀਕਿਆ। ਹਾਂ। ਉਡੀਕਿਆ।
ਹਾਂ, ਉਡੀਕਿਆ।
ਹਾਂ, ਟਾਈਮ ਤੋਂ ਲੇਟ ਹੋ ਗਿਆ। ਹਾਂ। ਤੇ ਲੈਕਚਰ ਜਿੰਨਾ ਚਿਰ ਮਰਜ਼ੀ ਕਰੀ ਜਾਂਦਾ।
ਕਰੀ ਜਾਂਦਾ, ਹਾਂ।
ਤੇ ਲੋਕਾਂ ਨੂੰ ਮਿਲਦਾ ਰਿਹਾ ਹੈ। ਪਰ ਉਹ ਪੱਤਰਕਾਰ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਟਾਈਮ ਨਹੀਂ ਦੇਣਾ, ਮੇਰੇ ਕੋਲ ਟਾਈਮ ਹੈ ਨਹੀਂ।
ਟਾਈਮ ਹੈ ਨਹੀਂ।
ਪੱਤਰਕਾਰਾਂ ਵਾਸਤੇ ਟਾਈਮ ਨਹੀਂ। ਪਤਾ ਨਹੀਂ ਕਿਉਂ ਇੰਨੀ ਜੈਲਸੀ ਪੱਤਰਕਾਰਾਂ ਤੋਂ ਉਸ ਬੰਦੇ ਨੂੰ ਹੈ।
ਕਿਉਂ ਜੈਲਸੀ?
ਪਰ ਇਹਦੀ ਆਪਾਂ ਨੂੰ ਸਾਰਿਆਂ ਨੂੰ ਨਿੰਦਾ ਕਰਨੀ
ਨਿੰਦਾ ਕਰਨੀ ਚਾਹੀਦੀ ਹੈ। ਇਹ ਸਨ ਜੀ ਬਲਕਰਨ ਸਿੰਘ ਜੀ ਜਟਾਣਾ, 5 pani news ਚੈਨਲ ਦੇ ਪੱਤਰਕਾਰ ਜੀ। ਮੈਂ ਗੁਰਿੰਦਰ ਧੂੜੀਆ, ਮਾਲਵਾ ਦੀ ਖਬਰ ਦਾ ਪੱਤਰਕਾਰ। ਅਸੀਂ ਅਪੀਲ ਵੀ ਕਰਦੇ ਹਾਂ ਸਾਰੇ ਪੱਤਰਕਾਰ ਭਰਾਵਾਂ ਨੂੰ, ਪ੍ਰੈਸ ਕਲੱਬਾਂ, ਐਸੋਸੀਏਸ਼ਨ ਵਾਲਿਆਂ ਨੂੰ ਕਿ ਆਓ ਵੀਰੋ, ਹੁਣ ਸਮਾਂ ਹੈ ਆਪਾਂ ਨੂੰ ਜਾਗਣ ਦਾ। ਜੇ ਇਹ ਲੀਡਰ ਹੀ, ਗੈਂਗਸਟਰ ਹੀ ਆਪਾਂ ਨੂੰ ਧਮਕੀਆਂ ਦੇਣ ਲੱਗ ਪਏ, ਤਾਂ ਆਪਣਾ ਜਿਹੜਾ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਉਹ ਫਿਰ ਖਤਮ ਹੋ ਜਾਊਗਾ। ਮੈਂ ਲੋਕਾਂ ਨੂੰ ਵੀ, ਆਮ ਲੋਕਾਂ ਨੂੰ ਵੀ, ਜਨਤਾ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਜਾਗੋ, ਤੁਸੀਂ ਵੀ ਜਾਗੋ ਹੁਣ। ਇਹ ਹੁਣ ਜਾਗਣ ਦਾ ਵੇਲਾ ਆ ਚੁੱਕਿਆ ਹੈ। ਇਕੱਠੇ ਹੋਣ ਦਾ, ਏਕਾ ਬਣਾ ਕੇ ਰੱਖੋ ਆਪਣਾ, ਏਕੇ ਵਿੱਚ ਹੀ ਬਰਕਤ ਹੈ ਕਿ ਤੁਸੀਂ ਉੱਠੋ ਹੁਣ। ਇਹ ਲੀਡਰ ਤੇ ਗੈਂਗਸਟਰ ਹੀ ਆਪਾਂ ਨੂੰ ਧਮਕੀਆਂ ਦੇਣ ਲੱਗ ਪਏ ਤੇ ਆਪਣਾ ਕੀ ਬਣੂਗਾ ਇਹ ਆਮ ਲੋਕਾਂ ਦਾ? ਤੇ ਸਾਡੇ ਤਾਂ ਇਹੀ ਅਪੀਲ ਆ ਸਾਰੇ ਪੱਤਰਕਾਰ ਭਰਾਵਾਂ ਨੂੰ ਤੇ ਆਮ ਜਨਤਾ ਨੂੰ ਤੇ ਉੱਠੋ ਤੇ ਜਾਗੋ। ਬਸ ਸਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਟਾਈਮ ਦੇਣ ਵਾਸਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।